ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਡਿਸ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ ਬਹੁਤ ਹੀ ਟੇਸਟੀ ਜਿਹਾ ਨਾਸ਼ਤਾ। ਇਹ ਲਈ ਆਪਾਂ ਸੂਜੀ, ਅੱਧੀ ਕੌਲੀ ਆਪਾਂ ਸੂਜੀ ਦੀ ਲਈ ਆ ਤੇ ਉਹ ਤੋਂ ਅੱਧਾ ਜਿਹੜਾ ਆਪਾਂ ਦਹੀਂ ਲੈ ਲਿਆ, 2-3 ਚਮਚੇ ਦਹੀਂ ਦੇ ਲੈ ਲਏ ਤੇ 2-3 ਚਮਚੇ ਚ ਪਾਣੀ ਦੇ ਪਾ ਦਿੱਤੇ ਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਿੱਤਾ ਨਮਕ ਟੇਸਟ ਅਨੁਸਾਰ। ਮਿਕਸ ਕਰਕੇ ਇਹਨੂੰ ਆਪਾਂ ਜਿਹੜਾ ਸੂਜੀ ਨੂੰ ਢੱਕ ਦੇਣਾ ਤਾਂ ਕਿ ਜਿਹੜੀ ਫੁੱਲ ਜਾਵੇ ਇਹ ਚੰਗੀ ਤਰ੍ਹਾਂ। ਪਹਿਲਾਂ ਸਵਾਰ ਕੇ ਮਿਕਸ ਕਰ ਦਿੰਨੇ ਆ ਨਮਕ, ਦਹੀਂ, ਸੂਜੀ ਜੋ ਵੀ ਹੈ, ਤੇ ਫਿਰ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਵੀਡੀਓ ਤੁਹਾਨੂੰ ਪਤਾ ਅਸੀਂ ਆਸਾਨ ਜਿਹੇ ਤਰੀਕੇ ਨਾਲ ਬਣਾਉਣੇ ਹੁੰਨੇ ਆ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ, ਫਿਰ ਇਹ ਆਪਾਂ ਨੂੰ ਪੂਰੀ ਰੈਸਪੀ ਜਿਹੜੀ ਸਮਝ ਲੱਗਦੀ ਆ। ਤੇ ਦੇਖੋ, ਚੰਗੀ ਤਰ੍ਹਾਂ ਆਪਾਂ ਇਹਨੂੰ ਰਲਾ ਦਿੱਤਾ ਆ, ਮਿਕਸ ਕਰਤਾ ਆ ਤੇ ਹੁਣ ਇਹਨੂੰ ਆਪਾਂ ਰੱਖ ਦਿੰਨੇ ਢੱਕ ਕੇ। ਤੇ ਇੱਧਰ ਇੱਕ ਰੱਖਤੀ ਆਪਾਂ ਕੜਾਹੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੇ ਆ ਤੇਲ ਜੀ ਤੇ 2 ਚਮਚੇ ਆਪਾਂ ਤੇਲ ਦੇ ਇਹਦੇ ਵਿੱਚ ਪਾਏ ਆ ਤੇ ਉਹਨੂੰ ਆਪਾਂ ਉਹਦੇ ਵਿੱਚ ਪਾਤਾ ਜੀਰਾ। ਜੀਰੇ ਨੂੰ ਮਾੜਾ ਜਿਹਾ ਸੇਕ ਲੱਗ ਜਾਂਦਾ ਆ, ਤਿੜਕ ਜਾਂਦਾ ਜੀਰਾ ਜਿਹੜਾ ਆ। ਤੇ ਹੁਣ ਪਾ ਦਿੰਨੇ ਆਪਾਂ ਪਿਆਜ਼ ਥੋੜਾ ਜਿਹਾ ਤੇ 2 ਚਮਚੇ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਪਿਆਜ਼ ਪਾ ਦਿੱਤਾ ਆ। ਤੇ ਇਹਨੂੰ ਵੀ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਜ਼ਿਆਦਾ ਨਹੀਂ ਪਕਾਉਣਾ ਇਹਨੂੰ, ਥੋੜਾ ਜਿਹਾ ਨਰਮ ਕਰਨਾ ਆਪਾਂ ਬਸ, ਤੇ ਬਹੁਤਾ ਨਹੀਂ ਪਕਾਉਣਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਹਿਲਾਉਂਦੇ ਹੋਏ ਤਾਂ ਕਿ ਸੜੇ ਵੀ ਨਾ। ਹਰੀ ਮਿਰਚ ਥੋੜੀ ਜਿਹੀ ਕੁੱਟ ਕੇ ਪਾਤੀ ਤੇ ਟਮਾਟਰ ਪਾ ਦਿੱਤੇ ਆ 2 ਚਮਚੇ। ਹਰੀ ਮਿਰਚ ਜਿਹੜੀ ਬਰੀਕ ਬਰੀਕ ਕੱਟ ਕੇ ਆਪਾਂ ਉਹ ਪਾ ਦਿੱਤੀ ਆ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਨਾ, ਜਿੰਨਾ ਕੁ ਆਪਾਂ ਸਪਾਈਸੀ ਬਣਾਉਣਾ ਆ, ਉਨੀ ਕੁ ਆਪਾਂ ਮਿਰਚ ਪਾ ਦਿੱਤੀ ਆ। 2 ਚਮਚੇ ਟਮਾਟਰ ਦੇ ਪਾ ਦਿੱਤੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਪਕਾ ਲੈਂਦੇ ਆ, ਜ਼ਿਆਦਾ ਨਹੀਂ ਪਕਾਉਣਾ ਆਪਾਂ ਇਹਨਾਂ ਨੂੰ। ਤੇ ਹੁਣ ਇਹਦੇ ਵਿੱਚ ਵੀ ਥੋੜਾ ਜਿਹਾ ਆਪਾਂ ਨਮਕ ਪਾਤਾ ਤੇ ਹਲਦੀ ਪਾਤੀ ਆ, ਗਰਮ ਮਸਾਲਾ ਪਾਤਾ। ਬੇਸਿਕ ਮਸਾਲੇ ਪਾ ਕੇ ਆਪਾਂ ਹਰ ਇੱਕ ਚੀਜ਼ ਬਣਾਉਂਦੇ ਆ ਜਿਹੜੇ ਆਮ ਆਪਾਂ ਹਰ ਦਾਲ ਸਬਜ਼ੀ ਦੇ ਵਿੱਚ ਵਰਤਦੇ ਆ। ਜ਼ਿਆਦਾ ਮਸਾਲੇ ਨਹੀਂ ਆਪਾਂ ਪਾਉਂਦੇ ਕਿਉਂਕਿ ਹਰ ਇੱਕ ਦੇ ਘਰੇ ਜਿਹੜੇ ਆ ਤੇ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ। ਇਹ ਤਾਂ ਆਪਾਂ ਬੇਸਿਕ ਜਿਹੜੇ ਧਨੀਆ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਇਹ ਤਾਂ ਆਪਾਂ ਸਾਰੇ ਵਰਤਦੇ ਆ। ਤੇ ਅਗਰ ਨਹੀਂ ਵੀ ਹੈਗਾ ਤਾਂ ਆਪਾਂ ਉਹਨੂੰ ਮਾੜਾ ਜਿਹਾ ਪੀਸ ਸਕਦੇ ਆ ਤੇ ਮਸਾਲਾ ਬਣ ਜਾਂਦਾ, ਉਹਦਾ ਪਾਊਡਰ ਬਣ ਜਾਂਦਾ। ਆਲੂ ਉਬਾਲ ਕੇ ਕੱਦੂਕਸ ਕਰ ਲਏ ਆ ਮੈਂ ਤੇ ਇਹਨਾਂ ਨੂੰ ਹੁਣ ਇਹਦੇ ਵਿੱਚ ਸਵਾਰ ਕੇ ਕਰਦੇ ਆ ਮਿਕਸ, ਤਾਂ ਕਿ ਜਿਹੜਾ ਆ ਇਹ ਆਪਣਾ ਪਿਆਜ਼ ਵਾਲਾ ਤੜਕਾ ਤੇ ਆਲੂ ਇੱਕ ਸਾਰ ਹੋ ਜਾਣ। ਸੇਕ ਨੂੰ ਆਪਾਂ ਰੱਖਿਆ ਹੈ ਘੱਟ ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾ ਹੈਗਾ। ਤੇ ਇਸ ਤਰ੍ਹਾਂ ਮਸਲਦੇ ਹੋਏ ਆਪਾਂ ਜਿਹੜੇ ਆ ਆਲੂ ਤੇ ਤੜਕਾ ਜਿਹੜਾ ਆਪਣਾ ਪੂਰਾ ਇੱਕ ਸਾਰ ਆਪਾਂ ਕਰ ਲੈਣਾ ਆ। ਆਲੂਆਂ ਦੇ ਵਿੱਚ ਪੂਰਾ ਲੂਣ ਮਿਰਚ ਜਿਹੜਾ ਆ ਐਨ ਚੰਗੀ ਤਰ੍ਹਾਂ ਰਲ ਜਾਊਗਾ। ਬਿਲਕੁਲ ਸੌਖੇ ਤਰੀਕੇ ਦੇ ਨਾਲ ਅਸੀਂ ਜਿਹੜੀ ਹਰ ਇੱਕ ਵੀਡੀਓ ਤਿਆਰ ਕਰਦੇ ਹਾਂ ਜੀ। ਤੇ ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕਿੱਦਾਂ ਦੀ ਸਾਡੀ ਜਿਹੜੀ ਰੈਸਪੀ ਤੁਹਾਨੂੰ ਲੱਗਦੀ ਆ, ਕਿੱਥੋਂ ਤੁਸੀਂ ਦੇਖਦੇ ਆ ਸਾਡੀ ਵੀਡੀਓ। ਤੇ ਤੁਹਾਡੇ ਕਮੈਂਟ ਬਹੁਤ ਹੀ ਸਾਨੂੰ ਜਿਹੜੀ ਐਨਰਜੀ ਦਿੰਦੇ ਆ। ਤੇ ਸਵਾਰ ਕੇ ਮਿਕਸ ਕਰਕੇ ਤੇ ਆਪਾਂ ਇੱਕ ਪਲੇਟ ਦੇ ਵਿੱਚ, ਜਿਹਦੇ 'ਚ ਪਹਿਲਾਂ ਆਲੂ ਸੀ, ਉਹਦੇ ਵਿੱਚ ਆਪਾਂ ਇਹਨਾਂ ਨੂੰ ਕੱਢਤਾ ਤੇ ਪੱਖੇ ਥੱਲੇ ਇਹਨੂੰ ਰੱਖ ਕੇ ਆਪਾਂ ਠੰਡਾ ਕਰ ਲੈਣਾ ਕਿਉਂਕਿ ਆਪਾਂ ਫਟਾਫਟ ਜਿਹੜਾ ਆ ਨਾਸ਼ਤਾ ਬਣਾ ਕੇ ਤਿਆਰ ਕਰਨਾ।
ਤੇ ਇਹਨੂੰ ਬਸ ਪੱਖੇ ਥੱਲੇ ਐਵੇਂ ਜਲਦੀ 5 ਮਿੰਟ ਵਿੱਚ ਠੰਡਾ ਹੋ ਜਾਣਾ ਇਹਨੇ। ਤੇ ਦੋ ਲੈ ਲਏ ਅਸੀਂ ਗਲਾਸ ਤੇ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਤੇਲ ਪਾ ਲਿਆ ਆਪਾਂ, ਤੇ ਕੋਈ ਵੀ ਜਿਹੜਾ ਤੁਸੀਂ ਤੇਲ ਖਾਂਦੇ ਆ ਨਾ, ਉਹ ਪਾ ਸਕਦੇ। ਤੇ ਇਹਨਾਂ ਨੂੰ ਬਸ ਗਰੀਸ ਕਰਨਾ ਆਪਾਂ ਚੰਗੀ ਤਰ੍ਹਾਂ ਦੋਨਾਂ ਗਲਾਸਾਂ ਨੂੰ, ਤੇ ਸਵਾਰ ਕੇ ਗਰੀਸ ਕਰ ਲੈਂਦੇ ਆ। ਤੇ ਉਧਰ ਮੈਂ ਕੜਾਹੀ ਦੇ ਵਿੱਚ ਇੱਕ ਗਲਾਸ ਵਿੱਚ ਥੋੜ੍ਹਾ ਜਿਹਾ ਤੇਲ ਜ਼ਿਆਦਾ ਪੈ ਗਿਆ ਸੀ, ਤੇ ਦੂਜੇ 'ਚ ਆਪਾਂ ਪਾ ਕੇ ਉਹਨੂੰ ਤੇ ਸਵਾਰ ਕੇ ਉਹਨੂੰ ਵੀ ਗਰੀਸ ਕਰ ਲੈਂਦੇ ਆ। ਇੱਕ ਕੜਾਹੀ ਦੇ ਵਿੱਚ ਮੈਂ ਪਾਣੀ ਗਰਮ ਰੱਖਿਆ ਆ ਤੇ ਦੋ ਇਹਦੇ ਹਿੱਸੇ ਕਰ ਲੈਂਦੇ ਆਪਾਂ ਆਲੂਆਂ ਦੇ। ਠੰਡਾ ਹੋ ਗਿਆ ਆ ਇਹ, ਪੱਖੇ ਥੱਲੇ ਰੱਖਤਾ ਸੀ ਮੈਂ। ਦੋ ਹਿੱਸੇ ਕਰ ਲਏ ਆਪਾਂ ਤੇ ਦੋ ਗਲਾਸ ਆਪਾਂ ਰੈਡੀ ਕੀਤੇ ਆ ਨਾ, ਤੇ ਇੱਕ ਐਦਾਂ ਪੇੜਾ ਜਿਹਾ ਬਣਾ ਕੇ ਤੇ ਇਹਦੀ ਸ਼ੇਪ ਲੰਬੀ ਕਰ ਦੇਣੀ ਆਪਾਂ ਗਲਾਸ ਦੀ ਤਰ੍ਹਾਂ, ਗਲਾਸ ਦੇ ਸਾਈਜ਼ ਦਾ ਆਪਾਂ ਇਹਨੂੰ ਬਣਾ ਦੇਣਾ ਹੈ। ਦੇਖੋ, ਐਦਾਂ ਦੋਨੇ ਰੋਲ ਆਪਾਂ ਐਦਾਂ ਤਿਆਰ ਕਰ ਲੈਣੇ। ਦੇਖ ਲੈਂਦੇ ਆਪਾਂ ਗਲਾਸ ਨੂੰ ਚੱਕ ਕੇ, ਤੇ ਦੇਖੋ ਬਸ ਮਾੜਾ ਜਿਹਾ ਹੋਰ ਇਹਨੂੰ ਵਧਾ ਦਿੰਦੇ ਐਦਾਂ, ਤੇ ਦੋਨੇ ਪੀਸ ਆਪਾਂ ਇਸ ਤਰ੍ਹਾਂ ਤਿਆਰ ਕਰ ਲਏ ਆ ਜੀ। ਤੇ ਹੁਣ ਦੇਖ ਲੈਂਦੇ ਆਪਾਂ ਸੂਜੀ ਨੂੰ। ਦੇਖੋ, ਸੂਜੀ ਜਿਹੜੀ ਫੁੱਲ ਗਈ ਆ, ਐਨ ਸਖਤ ਹੋ ਗਈ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦਿੰਨੇ ਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰਕੇ ਫਿਰ ਇਹਨੂੰ ਦੇਖਦੇ ਆ। ਜ਼ਿਆਦਾ ਇੱਕਦਮ ਪਾਣੀ ਨਹੀਂ ਪਾਉਣਾ ਹੈਗਾ ਤੇ ਜ਼ਿਆਦਾ ਵੀ ਪਤਲੀ ਨਾ ਹੋ ਜਾਵੇ ਇਹ। ਤੇ ਦੇਖੋ, ਇੱਦਾਂ ਆਪਾਂ ਇਹਨੂੰ ਸਵਾਰ ਕੇ ਜਿਹੜਾ ਆ ਮਿਕਸ ਕਰ ਲੈਣਾ। ਲੂਣ ਆਪਾਂ ਇਹਦੇ ਵਿੱਚ ਪਹਿਲਾਂ ਪਾ ਦਿੱਤਾ ਸੀਗਾ ਜਦੋਂ ਆਪਾਂ ਇਹਨੂੰ ਰਲਾ ਕੇ ਰੱਖਿਆ ਸੀ। ਠੀਕ ਆ ਜੀ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਆ। ਤੇ ਸਗਲਾ ਇੱਕ ਮੈਂ ਜਿਹੜਾ ਆ ਉਹ ਰੱਖਿਆ ਹੈ ਪਾਣੀ ਉਹਦੇ ਵਿੱਚ ਗਰਮ ਹੋਣ ਲਈ। ਕੜਾਹੀ ਦੇ ਵਿੱਚ ਗਲਾਸ ਜਿਹੜੇ ਪੂਰੇ ਨਹੀਂ ਸੀ ਆਉਣੇ, ਤੇ ਕਾਲੀ ਮਿਰਚ ਮੈਂ ਪਾ ਦਿੱਤੀ ਹੈ ਥੋੜ੍ਹੀ ਜਿਹੀ। ਤੇ ਹੁਣ ਇਹਨੂੰ ਵੀ ਮਿਕਸ ਕਰ ਦਿੰਦੇ ਆ ਸਵਾਰ ਕੇ ਇਹਦੇ ਵਿੱਚ, ਤਾਂ ਕਿ ਜਿਹੜਾ ਬਾਹਰਲਾ ਹਿੱਸਾ ਇਹਦਾ ਉਹ ਵੀ ਫਿੱਕਾ ਨਾ ਰਵੇ, ਉਹਦੇ ਵਿੱਚ ਵੀ ਲੂਣ ਮਿਰਚ ਜਿਹੜਾ ਵਧੀਆ ਹੋਵੇ। ਤੇ ਹਾਲੇ ਵੀ ਇਹ ਥੋੜ੍ਹੀ ਜਿਹੀ ਸਖਤ ਲੱਗੀ ਆ ਮੈਨੂੰ। ਤੇ ਹੁਣ ਦੇਖੋ, ਇਨੋ ਦਾ ਅੱਧਾ ਪੈਕਟ ਸਿਰਫ ਪਾਉਣਾ ਮੈਂ, ਕਿਉਂਕਿ ਆਪਾਂ ਸੂਜੀ ਥੋੜ੍ਹੀ ਰਲਾਈ ਆ। ਅੱਧਾ ਪੈਕਟ, ਅੱਧਾ ਮੈਂ ਰੱਖ ਲਿਆ, ਫੇਰ ਵਰਤ ਲੈਣਾ ਆਪਾਂ। ਉਹਦੇ ਤੇ ਮਾੜਾ ਜਿਹਾ ਪਾਣੀ ਆਪਾਂ ਹੋਰ ਪਾ ਦਿੱਤਾ ਆ ਤੇ ਇਹਨੂੰ ਸਵਾਰ ਕੇ ਜਿਹੜਾ ਰਲਾ ਕੇ ਇੱਕੋ ਜਿਹੇ ਇਹਨੂੰ ਕਰ ਲੈਣਾ। ਤੇ ਇਨੋ ਪਾ ਕੇ ਤੁਹਾਨੂੰ ਪਤਾ ਹੀ ਹੈ ਇੱਕਦਮ ਇਹ ਫਲਫੀ ਹੋ ਜਾਂਦੀ ਆ। ਤੇ ਇੱਦਾਂ ਬਸ ਇੱਕੋ ਸਾਈਡ ਨੂੰ ਆਪਾਂ ਇਹਨੂੰ ਜਿਹੜਾ ਆ ਫੈਂਟ ਲਿਆ ਚੰਗੀ ਤਰ੍ਹਾਂ। ਤੇ ਹੁਣ ਜਿਹੜੇ ਆਪਾਂ ਲਏ ਆ ਗਲਾਸ, ਉਹਦੇ ਵਿੱਚ ਪਹਿਲਾਂ ਦੋ ਕੁ ਚਮਚੇ ਪਾਉਣੇ ਆ ਥੱਲੇ ਤੇ ਇੱਕ ਚਮਚਾ ਹੋਰ ਪਾ ਲੈਂਦੇ ਆ ਜੀ। ਤੇ ਹੁਣ ਜਿਹੜੇ ਆਪਾਂ ਆਲੂ ਤਿਆਰ ਕੀਤਾ ਨਾ ਰੋਲ, ਤੇ ਦੋਨਾਂ ਗਲਾਸਾਂ ਵਿੱਚ ਪਹਿਲਾਂ ਦੋ ਦੋ ਚਮਚੇ ਪਾ ਲੈਂਦੇ। ਮੈਨੂੰ ਲੱਗਦਾ ਸੂਜੀ ਆਪਣੀ ਥੋੜ੍ਹੀ ਜਿਹੀ ਘੱਟ ਆ, ਤੇ ਕੋਈ ਨਹੀਂ, ਆਪਾਂ ਉੱਪਰ ਥੋੜ੍ਹਾ ਪਾ ਦਾਂਗੇ ਜਿਹੜਾ ਉੱਪਰਲਾ ਹਿੱਸਾ ਹੋਣਾ ਇਹਦਾ। ਤੇ ਹੁਣ ਆਪਾਂ ਜਿਹੜੇ ਆਲੂ ਦੇ ਰੋਲ ਬਣਾਏ ਆ ਨਾ, ਉਹ ਇਸ ਤਰ੍ਹਾਂ ਗਲਾਸ ਦੇ ਵਿੱਚ ਵਿਚਾਲੇ ਰੱਖ ਦੇਣਾ। ਤੇ ਹੁਣ ਥੋੜ੍ਹੀ ਜਿਹੀ ਸੂਜੀ ਆਪਣੀ ਥੋੜ੍ਹੀ ਜਿਹੀ ਘੱਟ ਵਾ, ਤੇ ਥੋੜ੍ਹੀ ਸੂਜੀ ਆਪਾਂ ਇਹਨਾਂ ਦੇ ਉੱਪਰ ਪਾ ਦਾਂਗੇ। ਤੇ ਮੈਂ ਇੱਕ ਭਰ ਕੇ ਨਹੀਂ ਕੌਲੀ ਜਿਹੜੀ ਪਾਈ ਸੀ, ਅੱਧੀ ਕੁ ਕੌਲੀ ਪਾਈ ਸੀ।
ਤੇ ਦੇਖੋ, ਇਹਨੂੰ ਤਾਂ ਆਪਾਂ ਕਰ ਲਿਆ ਰੈਡੀ। ਦੂਸਰਾ ਵੀ ਜਿਹੜਾ ਆਪਣਾ ਰੋਲ ਹੈਗਾ ਆਲੂ ਵਾਲਾ, ਤੇ ਉਹਨੂੰ ਵੀ ਇਹਦੇ ਵਿੱਚ ਇੱਦਾਂ ਸੈੱਟ ਕਰ ਦਿੰਦੇ ਵਿਚਾਲੇ, ਤੇ ਬਾਕੀ ਜਿਹੜੀ ਬਚੀ ਆ ਸੂਜੀ ਥੋੜ੍ਹੀ ਬਹੁਤੀ, ਉਹ ਇਹਦੇ ਉੱਪਰ ਆਪਾਂ ਪਾ ਦੇਣੀ ਆ ਤੇ ਵਧੀਆ ਬਣ ਜਾਣੇ, ਟੈਨਸ਼ਨ ਦੀ ਕੋਈ ਗੱਲ ਨਹੀਂ। ਬਸ ਸੂਜੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਤਾਂ ਐਨ ਇਹਨਾਂ ਨੇ ਕਵਰ ਹੋ ਜਾਣਾ ਸੀ, ਉੱਪਰ ਤੱਕ ਭਰ ਜਾਣਾ ਸੀ। ਤੇ ਹਿਲਾ ਦਿੱਤਾ ਗਲਾਸਾਂ ਨੂੰ ਮਾੜਾ ਜਿਹਾ। ਦੇਖੋ, ਇਦਾਂ ਦੇ ਤਿਆਰ ਹੋ ਗਏ ਦੋਨੇ ਗਲਾਸ। ਤੇ ਪਾਣੀ ਆਪਾਂ ਗਰਮ ਰੱਖਿਆ ਸੀ, ਵਿੱਚ ਰੱਖਿਆ ਸੀ ਇੱਕ ਸਟੈਂਡ, ਉੱਤੇ ਗਲਾਸ ਟਿਕਣੇ ਨਹੀਂ। ਮੈਂ ਉਹਦੇ ਉੱਤੇ ਜਾਲੀ ਰੱਖਤੀ, ਜਿਹਦੇ ਨਾਲ ਆਪਾਂ ਕੋਈ ਵੀ ਡੋਂਗੇ ਵਗੈਰਾ ਢੱਕਦੇ ਆ, ਤੇ ਉੱਤੇ ਰੱਖਤੇ ਦੋਨੇ ਗਲਾਸ। ਸਟੈਂਡ ਦੇ ਉੱਤੇ ਸੈੱਟ ਨਹੀਂ ਆਉਣੇ ਸੀ, ਇਸ ਕਰਕੇ ਮੈਂ ਜਾਲੀ ਰੱਖੀ ਹੈ ਜੀ। ਤੇ ਦੇਖੋ, ਢੱਕਤੇ ਸੀਗੇ ਤੇ 15 ਕੁ ਮਿੰਟਾਂ ਦੇ ਵਿੱਚ ਜਿਹੜੇ ਇਹ ਤਿਆਰ ਹੋ ਗਏ। ਦੇਖੋ, ਆਪਣਾ ਜਿਹੜੀ ਇਹ ਸਟਿੱਕ ਐਨ ਕਲੀਨ ਆਈ ਆ, ਸਾਫ਼ ਆ ਤੇ ਪੱਕ ਚੁੱਕੇ। ਇਹਨਾਂ ਨੂੰ ਆਪਾਂ ਬਾਹਰ ਰੱਖ ਕੇ ਤੇ ਬਿਲਕੁਲ ਠੰਡੇ ਹੋਇਆਂ ਤੇ ਇਹਨਾਂ ਨੂੰ ਕੱਢਣਾ ਆ। ਜੇ ਆਪਾਂ ਗਰਮ ਗਰਮ ਦੇ ਵਿੱਚ ਕੱਢਿਆ ਨਾ ਇਹਨਾਂ ਨੂੰ ਤੇ ਟੁੱਟ ਜਾਣੇ। ਦੇਖੋ, ਠੰਡੇ ਹੋ ਗਏ ਐਨ। ਤੇ ਹੁਣ ਚਾਕੂ ਦੇ ਨਾਲ ਇਹਨਾਂ ਨੂੰ ਆਪਾਂ ਜਿਹੜਾ ਸਾਈਡਾਂ ਤੋਂ ਇਦਾਂ ਹਿਲਾ ਦਿੰਨੇ ਜੀ, ਛਡਾ ਦਿੰਨੇ ਸਾਈਡਾਂ ਇਹਨਾਂ ਦੀਆਂ। ਤੇ 15-20 ਮਿੰਟ ਟੋਟਲ ਲੱਗੇ ਆ ਮੇਰੇ ਸਾਰੇ ਇਹਨਾਂ ਨੂੰ ਬਣਨੇ ਨੂੰ। ਬਹੁਤ ਹੀ ਟੇਸਟੀ ਤੇ ਹੈਲਦੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ, ਕਿਉਂਕਿ ਤੇਲ ਆਪਾਂ ਇਹਦੇ ਵਿੱਚ ਬਿਲਕੁਲ ਯੂਜ਼ ਨਹੀਂ ਕੀਤਾ, ਸਿਰਫ ਗਲਾਸਾਂ ਨੂੰ ਆਪਾਂ ਤੇਲ ਲਾਇਆ ਸੀ। ਤੇ ਦੇਖੋ ਜੀ, ਕਿੰਨੇ ਸੋਹਣੇ ਆਪਣੇ ਜਿਹੜੇ ਇਹ ਰੋਲ ਬਣ ਕੇ ਤਿਆਰ ਹੋ ਗਏ ਆ। ਥੋੜ੍ਹੀ ਜਿਹੀ ਸੂਜੀ ਘੱਟ ਸੀ, ਇਸ ਕਰਕੇ ਉੱਪਰੋਂ ਜਿਹੜੇ ਆ ਥੋੜ੍ਹੇ ਜਿਹੇ ਆਲੂ ਆਪਾਂ ਨੂੰ ਨੰਗੇ ਦਿਸਦੇ ਆ। ਤਵੇ ਤੇ ਮੈਂ ਪਾਇਆ ਇੱਕ ਚਮਚਾ ਤੇਲ, ਇਹ 'ਚ ਪਾਤੀ ਰਾਈ। ਇਹ ਆਪਸ਼ਨਲ ਆ, ਤੁਸੀਂ ਇਹ ਤੜਕਾ ਲਾਣਾ ਚਾਹੁੰਦੇ ਲਾਓ, ਨਹੀਂ ਤਾਂ ਐਸੇ ਤਰ੍ਹਾਂ ਕੱਟ ਕੇ ਉਹਨਾਂ ਨੂੰ ਤੇ ਖਾ ਸਕਦੇ ਆ। ਵਿੱਚ ਪਾਤੀ ਮੈਂ ਦੇਗੀ ਮਿਰਚ ਰੰਗ ਦੇ ਵਾਸਤੇ, ਰਾਈ ਤੇ ਦੇਗੀ ਮਿਰਚ, ਤੇ ਇੱਕ ਚਮਚਾ ਮੈਂ ਤੇਲ ਦਾ ਪਾਇਆ ਸੀ। ਤੇ ਹੁਣ ਇਹਨਾਂ ਦੋਨਾਂ ਰੋਲਾਂ ਨੂੰ ਆਪਾਂ ਇਹਦੇ ਉੱਤੇ ਇੱਦਾਂ ਚੰਗੀ ਤਰ੍ਹਾਂ ਜਿਹੜਾ ਥੋੜ੍ਹਾ ਜਿਹਾ ਕ੍ਰਿਸਪੀ ਕਰ ਲੈਣਾ। ਖਾਣ ਵਾਸਤੇ ਇਦਾਂ ਹੀ ਇਹ ਤਿਆਰ ਆ। ਜਿਹੜੇ ਬਿਲਕੁਲ ਵੀ ਤੇਲ ਨਹੀਂ ਵਰਤਣਾ ਚਾਹੁੰਦੇ ਨਾ, ਐਸੇ ਤਰ੍ਹਾਂ ਇਹਦੇ ਪੀਸ ਕੱਟ ਕੇ ਤੇ ਤੁਸੀਂ ਇਹਨੂੰ ਖਾ ਸਕਦੇ ਆ ਜੀ। ਐਨ ਰੈਡੀ ਆ ਖਾਣ ਲਈ ਇਹ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਕ੍ਰਿਸਪੀ ਕਰ ਲੈਣਾ ਆ। ਦੇਖੋ, ਕਿੰਨਾ ਸੌਖਾ ਤਰੀਕਾ ਆ, ਹੈਲਦੀ ਵੀ ਆ ਤੇ ਟੇਸਟੀ ਵੀ। ਜਿਹੜੇ ਤੇਲ ਘਿਓ ਨਹੀਂ ਖਾਣਾ ਚਾਹੁੰਦੇ, ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਚਾਹ ਦੇ ਨਾਲ ਖਾ ਸਕਦੇ ਆ। ਤੇ ਹੁਣ ਇਹਦੇ ਆਪਾਂ ਕੱਟ ਦੇਣੇ ਪੀਸ। ਦੇਖੋ, ਵਿੱਚੋਂ ਆਲੂ ਐਨ ਭਰੇ ਹੋਏ, ਜਿਹੜਾ ਆਪਾਂ ਰੋਲ ਵਿੱਚ ਆਲੂਆਂ ਦਾ ਪਾਇਆ ਸੀ ਨਾ, ਉਹਦੇ ਨਾਲ ਆਲੂ ਜਿਹੜੇ ਐਨ ਭਰੇ ਹੋਏ ਆ ਇਹਦੇ ਵਿੱਚ। ਇਹ ਵਧੀਆ ਨਾਸ਼ਤਾ ਆਪਣਾ ਬਣ ਕੇ ਤਿਆਰ ਹੋ ਗਿਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰ ਦਿਓ ਜੀ। ਨਵੇਂ ਵੀਵਰ ਜਿਹੜੇ ਜੁੜਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਦੇਖ ਸਕਦੇ ਆ ਤੁਸੀਂ, ਕਿੰਨਾ ਸੋਹਣਾ ਐਨ ਜਿਹੜਾ ਨਰਮ ਆਪਣਾ ਨਾਸ਼ਤਾ ਬਣ ਕੇ ਤਿਆਰ ਹੋ ਚੁੱਕਿਆ ਜੀ। ਫਟਾਫਟ ਆਪਾਂ ਬਣਾ ਕੇ ਇਹਨੂੰ ਖਾ ਸਕਦੇ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।